ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅਗਲੀ ਵੀਡੀਓ ਵਿੱਚ। ਭੱਠਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਸ਼੍ਰੀ ਚਮਕੌਰ ਸਾਹਿਬ, ਸ਼ਹੀਦਾਂ ਦੀ ਧਰਤੀ। ਸੋ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਦਾਸਤਾਨ ਸ਼ਹਾਦਤ ਹੈ ਜੀ। ਇਸ ਸਥਾਨ 'ਤੇ ਸਿੱਖੀ ਇਤਿਹਾਸ ਬਾਰੇ ਕਾਫੀ ਕੁਝ ਦੱਸਿਆ ਜਾਂਦਾ ਹੈ। ਤੁਸੀਂ ਵੀ ਇੱਥੇ ਆਪਣੇ ਬੱਚਿਆਂ ਅਤੇ ਫੈਮਿਲੀ ਦੇ ਨਾਲ ਜ਼ਰੂਰ ਆਓ। ਇਸ ਸਥਾਨ 'ਤੇ ਐਂਟਰੀ ਬਿਲਕੁਲ ਫ੍ਰੀ ਹੈ ਜੀ। ਆਧਾਰ ਕਾਰਡ ਦਿਖਾ ਕੇ ਐਂਟਰੀ ਮਿਲ ਸਕਦੀ ਹੈ। ਖੁੱਲ੍ਹਾ ਸਮਾਂ ਕੱਢ ਕੇ ਆਓ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤਾਂ ਇਸ ਸਥਾਨ 'ਤੇ ਵੀ ਜ਼ਰੂਰ ਆ ਕੇ ਜਾਓ। ਪਾਰਕਿੰਗ ਦੀ ਪ੍ਰੋਬਲਮ ਨਹੀਂ ਹੈਗੀ, ਗੱਡੀਆਂ ਖੜ੍ਹਾਉਣ ਨੂੰ ਵੀ ਕਾਫੀ ਜਗ੍ਹਾ ਹੈ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਉਸ ਸਥਾਨ 'ਤੇ ਜਾ ਕੇ ਦਰਸ਼ਨ ਕਰਦੇ ਹਾਂ। ਉਸ ਸਥਾਨ 'ਤੇ ਇੱਕ ਖੂਹੀ ਵੀ ਹੈ, ਪੁਰਾਤਨ ਖੂਹੀ, ਜਿਸ ਦਾ ਪਾਣੀ ਕਾਫੀ ਸਾਫ਼ ਹੈ, ਪੀਣ ਲਈ ਵੀ ਬਹੁਤ ਵਧੀਆ ਹੈ। ਉਸ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੱਗੇ। ਸੋ ਬਣੇ ਰਹੋ ਵੀਡੀਓ ਵਿੱਚ। ਤੁਹਾਨੂੰ ਇੱਕ ਬੇਨਤੀ ਹੈ, ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਵੀ ਦੱਸੋ, ਸਾਨੂੰ ਹੌਸਲਾ ਹੋ ਜਾਂਦਾ ਹੈ। ਇਸੇ ਤਰ੍ਹਾਂ ਦੀਆਂ ਧਾਰਮਿਕ ਵੀਡੀਓ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ ਅਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। Dhiman saab ਤੇਰ੍ਹਾਂ ਤੇਰ੍ਹਾਂ ਚੈਨਲ ਹੈ ਜੀ ਸਾਡਾ। ਸੋ ਆਓ ਕਰਦੇ ਹਾਂ ਦਰਸ਼ਨ।
ਬੜੀ ਬੜੀ ਦੂਰ ਤੱਕ ਸਿੱਖ ਸੰਗਤਾਂ ਨੂੰ ਹੁਕਮਨਾਮੇ ਸਾਹਿਬ ਚਿੱਠੀਆਂ ਭੇਜ ਦਿੱਤੀਆਂ, ਭਾਈ ਜਿਨ੍ਹਾਂ ਸੰਗਤਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣਾ ਸੀ ਮੁਬਾਰਕ ਹੈ, ਤੇ ਜਿਨ੍ਹਾਂ ਸੰਗਤਾਂ ਨੇ ਅਨੰਦਪੁਰ ਸਾਹਿਬ ਨਹੀਂ ਵੀ ਆਉਣਾ ਸੀ ਉਹ ਵੀ ਸਮੇਂ ਤੋਂ ਸਮਾਂ ਕੱਢ ਕੇ ਤੇ ਅਨੰਦਪੁਰ ਸਾਹਿਬ ਜ਼ਰੂਰ ਪਹੁੰਚੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜਦੋਂ ਚਿੱਠੀਆਂ ਪਾਈਆਂ, ਹੁਕਮਨਾਮੇ ਸਾਹਿਬ ਭੇਜੇ, ਤਾਂ ਸੰਤਾਂ ਦੇ ਰਾਹੀਂ ਸਿੱਖ ਸੰਗਤਾਂ ਨੂੰ ਸੁਨੇਹੇ ਭੇਜੇ ਗਏ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਦੇ ਸਦਕੇ ਬੇਅੰਤ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠੀਆਂ ਹੋਈਆਂ। ਬਹੁਤ ਵੱਡਾ ਪੰਡਾਲ ਸਜਾਇਆ ਗਿਆ, ਬਹੁਤ ਵੱਡਾ ਦੀਵਾਨ ਸਜਾਇਆ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਸੰਗਤਾਂ ਜਦੋਂ ਆ ਕੇ ਤੇ ਉਸ ਪੰਡਾਲ ਵਿੱਚ ਸਜ ਗਈਆਂ, ਪੰਡਾਲ ਵਿੱਚ।
ਬਾਬਾ ਜੀ ਬਾਹਰ ਨਿਕਲ ਕੇ ਨਾ ਖੱਬੇ ਹੱਥ ਹੋ ਜਾ ਗੁਰਦੁਆਰਾ ਦਮਦਮਾ ਸਾਹਿਬ ਹੈ। ਇਸ ਤੋਂ ਬਾਅਦ ਭਾਈ ਬੋਲਾ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ ਵਾਰੋ ਵਾਰੀ ਸਤਿਗੁਰੂ ਜੀ ਨੂੰ ਆਪਣਾ ਸੀਸ ਭੇਟਾ ਕਰਦੇ ਹੋਏ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਆਖਣ ਲੱਗੇ, ਗੁਰੂ ਕੇ ਸਿੱਖੋ, ਇਹ ਪੰਜ ਸਿੰਘ ਉਹ ਪੰਜ ਤੱਕਿਆਂ ਦੀ ਰਹਿਤ ਰੱਖੇਗਾ। ਪੰਜ ਪੱਕਿਆਂ ਤੋਂ ਭਾਵ ਪੰਜ ਵਿਕਾਰਾਂ ਦੀ ਰਹਿਤ ਰਹਿਤ ਰੱਖੇਗਾ ਪੰਜਾਂ ਤੱਕਿਆਂ ਦੀ, ਬਾਂਹ ਫੜੂ ਜਹਾਨੋਂ ਧੱਕਿਆਂ ਦੀ, ਤੂੰ ਮਾਰੂ ਮੱਤ ਉਚੱਕਿਆਂ ਦੀ। ਜੇ ਸੁਹੇਲਾ ਹੋਏ ਜਨਮ ਸੁਹੇਲਾ ਹੋਏ ਜਨਮ ਹੋਏ ਜਨਮ, ਪੀਵੋ ਪੌਲ ਖੰਡੇ ਧਾਰ, ਪੀਵੋ ਪੌਲ ਖੰਡੇ ਧਾਰ, ਪੀਵੋ ਪੌਲ ਖੰਡੇ, ਪੀਵੋ ਪੌਲ ਖੰਡੇ, ਹੋਏ ਜਨਮ ਸੁਹੇਲਾ ਹੋਏ ਜਨਮ ਸੁਹੇਲਾ ਹੋਏ ਜਨਮ ਹੋਏ ਜਨਮ, ਗੁਰ ਸਿਮਰਨ ਲਾਈ। ਵਾਹਿਗੁਰੂ ਜੀ ਕੀ ਫਤਿਹ।
ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ।
ਮੈਂ ਤਾਂ ਕਿੱਥੇ ਟਿਕਣਾ ਕੋ।